ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਤਾਬ ਡੇਰੀ ਫਾਰਮ ਤੇ ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਚਮਿਆਰੀ ਤੋਂ ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਤਿੰਨ ਝੋਟੀਆਂ ਦੋ ਬਿਲਕੁਲ ਸੁਈਆਂ ਤਾਜ਼ੀਆਂ ਤੇ ਇੱਕ ਗੱਬਣ ਤਿਆਰ ਤੇ ਆਪਾਂ ਪਹੁੰਚਿਆ ਵੀਰ ਮੰਨੇ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਭਾਜੀ ਬਗੀਚਾ ਸਿੰਘੂੜੀ ਵੀ ਪਹੁੰਚਿਆ ਵੀਰ ਦੇ ਕੋਲ ਸਤਿ ਸ੍ਰੀ ਅਕਾਲ ਭਾਜੀ ਹੋ ਸਨੋ ਠੀਕ ਠਾਕ ਜੀ ਵਧੀਆ ਹੀ ਚਾਹੀਦਾ ਜੀ ਹੋਰ ਵੀ ਕਿੱ체 ਭਾਜੀ ਚੜ੍ਹਦੀ ਕਲਾ ਜੀ ਚੜ੍ਹਦੀ ਕਲਾ ਹੀ ਚਾਹੀਦੀ ਆ ਜੀ ਤੇ ਬਾਈ ਆਪਣਾ ਨਾਮ ਤੇ ਐਡਰੈਸ ਦੱਸੀਓ ਹਾਂ ਨਾਮ ਇਹ ਨਾਏ ਮੰਨਾ ਅੱਛਾ ਜੀ ਪਿੰਡ ਵਿੱਚ ਬਿਆਰੀ ਠੀਕ ਹੈ ਜੀ ਤੇ ਤਹਿਸੀਲ ਹੈ ਜੀ ਨਾਣਾ ਠੀਕ ਹੈ ਜੀ ਇਹ ਫੋਨ ਨੰਬਰ ਹੀ ਬੋਲ ਦਿਓ 99145 7689 ਠੀਕ ਹੈ ਜੀ ਹਾਂ ਜੀ ਤੇ ਬਾਈ ਜੀ ਆਪਣਾ ਫਿਰ ਨਵਾਂ ਹੀ ਆ ਕੇ ਜਾਂ ਇਹ ਨਵਾਂ ਹੀ ਚਾਲੂ ਕੀਤਾ ਹੈ ਕੰਮ ਮੈਂ ਚੰਗੀ ਚੰਗੀ ਲੈ ਆਈ ਦੀ ਆ ਅੱਛਾ ਜੀ ਪਸ਼ੂ ਵੀਰ ਲੈਂਦਾ ਸਰੇ ਦੀ ਠੀਕ ਹੈ ਠੀਕ ਹੈ ਜੀ ਫੋਨ ਲੱਗੇ ਵੀਡੀਓ ਪਹਿਲੀ ਆ ਰਹੀ ਪਹਿਲੀ ਵੀਡੀਓ ਪਾਈ ਦੀ ਨੇ ਮੈਂ ਇਹਨਾਂ ਵੀਰ ਨੂੰ ਕਿਹਾ ਸੀ ਹਾਂਜੀ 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 ਤੇ ਮੈਂ ਇਹਨਾਂ ਕਹਾ ਮੈਂ ਵੀਡੀਓ ਪਾ ਪਸ਼ੂ ਚੰਗੇ ਲੈਂਦਾ ਵੀ ਆ ਪਸ਼ੂ ਇਹਨੇ ਜਿਹੜੇ ਕੋਈ ਵੀ ਪਸ਼ੂ ਲੈਣਾ ਮੰਨ ਲਓ 15 ਤੋਂ ਪਲੱਸ ਲੈ ਲੈਣਾ ਬਿਲਕੁਲ ਲੈਣ ਤੁਹਾਨੂੰ ਵੀ ਪਰਾਂਗੇ ਆਪਾਂ ਸ਼ੁਰੂ ਤੋਂ ਚੰਗੇ ਪਸ਼ੂ ਪਾਏ ਆ ਮਾੜੇ ਵਾਲਾ ਪਾਪਾ ਭਾਈ ਜਜੀ ਤੁਹਾਨੂੰ ਇਹਨਾਂ ਦਾ ਹਾਂਜੀ ਹਾਂਜੀ ਮੰਨ ਲਈ ਵੀਰ ਨੇ ਮਾੜਾ ਲੈਣਾ ਠੀਕ ਹੈ ਜੀ ਹਾਂਜੀ ਤੇ ਕਰੀਏ ਭਾਜੀ ਸ਼ੁਰੂਆਤ ਹਾਂਜੀ ਹਾਂਜੀ ਇਦੋਂ ਮਾਟੀ ਦਾ ਜੁਬਾ ਕਾਲੀ ਇਧਰ ਗੰਢ ਚੋਟੀ ਦੀ ਹੋ ਭਾਈ ਹਾਂਜੀ ਪਹਿਲੇ ਨੰਬਰ ਤੇ ਹਰਿਆਣੇ ਦੀ ਹਾਂਜੀ ਖਾਸ ਹਰਿਆਣੇ ਦੀ ਲਓ ਜੀ ਮਾਹਰ ਨਸਲ ਦੀ ਪਿਓਰ ਤੇ ਇਧਰ ਵੀ ਆਪਣੇ ਛੋਟੇ ਪਹੁੰਚੇ ਆ ਨਿੱਕੇ ਵਪਾਰੀ ਮਨਜੋਤ ਵੀਰ ਕੀ ਆ ਲਿਆ ਬਸ ਵਧੀਆ ਵਧੀਆ ਚਾਹੀਦਾ ਜੀ ਲਾਈਆਂ ਰੌਣਕਾਂ ਵੇ ਹਾਂਜੀ ਤੇ ਦੰਨਿਆ ਯਾਰਾਂ ਦੋਸਤਾਂ ਦੇ ਰਿਹਾ ਆਪਣਾ ਮਾਲ ਤੇ ਮਨਜੋਤ ਕੱਲ ਆਲਾ ਚਲੋ ਵਧੀਆ ਹੋ ਗਿਆ ਵਧੀਆ ਹੋ ਗਿਆ ਕੱਲ ਆਪਾਂ ਵੇਖਨੇ ਆ ਆਪਣੇ ਲੋਜਿਸਟੇਟਸ ਹਾਂਜੀ ਹਾਂਜੀ ਤੇ ਕਿਰਪਾ ਭਾਵੇਂ ਕਿਹੜੀ ਹਾਂਜੀ ਹਾਂਜੀ ਤੁਹਾਨੂੰ ਬਰਾ ਭਾਵੇਂ ਕਿਦਾ ਭਾਜੀ ਬਿਲਕੁਲ ਭਾਜੀ ਨਾਲੇ ਮਾਲ ਨਾਲੇ ਮਾਲ ਵਿਕਦਾ ਹੈ ਮਾਲ ਦੇ ਹਾਵਨਾ ਤੇ ਬਈਆ ਛੋਟੀ ਬਾਰੇ ਦੱਸਿਓ ਹਾਂ ਫਿਰ ਇਹ ਭਾਜੀ 6 ਦੰਦ ਜੋ ਅੱਛਾ ਜੀ ਤੇ ਦੂਜਾ ਸੁਆ ਜੋ ਠੀਕ ਹੈ ਜੀ ਤੇ 15 ਪਲੱਸ ਚਾਟਿਕ ਦੁੱਧ ਜੋ ਅਛਾ ਜੀ ਲਓ ਵੀ 15 ਤੋਂ ਪਲੱਸ ਜਿਹੜਾ ਮਿਲ ਕੇ ਇਸ ਦਾ ਜਿਹੜਾ ਤਿਆਰ ਆ ਤੇ ਇੱਕ ਟਾਈਮ ਕਿੰਨਾ ਹੋ ਗਿਆ ਸੋਈ ਨੂੰ ਕਾ ਮੈਨੂੰ ਅੱਜ 10 ਦਿਨ ਹੋ ਗਏ ਜੋ ਅਛਾ ਜੀ ਹਾਂ ਜੀ ਠੀਕ ਹੈ ਤੇ ਕਾਫੀ ਕਿ ਪਿਛੇ ਕੱਟੀ ਜੋ ਇਹਦੀ ਕੱਟੀ ਬੜੀ ਸ਼ਾਨਦਾਰ ਆ ਰਹੀ ਆ ਰਹੀ ਆ ਲਓ ਵੀ ਜੈਡ ਬਲੈਕ ਆ ਗਈ ਜੇ ਫੀਮੇਲ ਕਾਫੀ ਵੀ ਚੰਗੇ ਸੀਮਾਂ ਦਾ ਵਾ ਤੇ ਭਾਈ ਖੋਲੋ ਹੋਰ ਖੋਲ ਜਾਈਏ ਮੈਂ ਕੋਲ ਪਹਿਲਾ ਸਵੇਰਾ ਕਿ ਤੁਜਾ ਦਸਿਆ ਇਹ ਦੂਜਾ ਸਵੇਰਾ ਨਹੀਂ ਦੂਜਾ ਦੂਜਾ ਠੀਕ ਹੈ ਦੂਜਾ ਸਵੇਰਾ ਜੇ ਵਾਹ ਵਾਦੀ ਤੇ ਬੀਚਾ ਪਾਣੀ ਨੇ ਆਪਾਂ ਵੇਖਣੇ ਨੇ ਅਪਣੇ ਸੋਜ ਜਾ ਜਾ ਕੋਲ ਥੈਕੋ ਟਿੱਕੀ ਕੋਸਾ ਆਇਆ ਹੈ ਇਹ ਬਿਲਕੁਲ ਸਹੀ ਗੱਲ ਆ ਵੀ ਕੱਟ ਕੱਟ ਹੋ ਰਹੀ ਤਗੜਾ ਆ ਗਿਆ ਤੇ ਦੂਜਾ ਸੂਆ ਸਵੀ ਤੇ ਕਰਮਾਲੀ ਨੇ ਪੰਡਾ ਪਾਈਆਂ ਤੇ ਥਣ ਥਣ ਵੀ ਵੇਖੋ ਤੀਆਂ ਬੇਠ ਜੜ ਤੇ ਲੱਗਾ ਵਾ ਪਰ ਉਹ ਨਹੀਂ ਚੈੱਕ ਆਪਾਂ ਕੀ ਫੇਸ ਕੁਆਲਟੀ ਵੀ ਚੈੱਕ ਕਰਾਉਨੇ ਆ ਨਿਕਾਲ ਨਿਕਾ ਜਾ ਅਸ਼ੇਂਦਰ ਕਿਆ ਡਬਲੇਗਾ ਦਲਦੀ ਥੋੜਾ ਜਿਹਾ ਹਾਂ ਹਾਂ ਜੀ ਥੋੜਾ ਜਿਹਾ ਦਲਦੀ ਲੈ ਜੋ ਲੈ ਜੋ ਤਾਂ ਪੈ ਗਈ ਖੁੱਲ ਕੇ ਓਏ ਲੋ ਜੀ ਕਰੋ ਚੈੱਕ ਕਰੋ ਚਾਹ ਤੱਕੀ ਚੱਡਾ ਲੱਗਾ ਪਿਆ ਆ ਮਾਲ ਭਾਜੀ ਉਤਰਦਾ ਹੀ ਆ ਸਾਰਾ ਠੀਕ ਆ ਠੀਕ ਆ ਜੀ ਆ ਦਿਨ ਦੱਸਿਆ ਸੀ ਭਾਈ ਵੀਰ ਨੂੰ ਜਿਹਨੂੰ ਕੀਤਾ ਤੁਸੀਂ ਵੰਡੀਆਂ ਝੋਟੀਆਂ ਸਾਰੀਆਂ ਹਾਂ ਬਿਲਕੁਲ ਤੇ ਕੋਈ ਨਹੀਂ ਆਗੇ ਤੁਹਾਡੇ ਕੋਲ ਮਾਲ ਦੇ 6-7 ਹੀ ਝੋਟੀਆਂ ਅਛਾ ਜੀ ਜੋੜਾ ਰਤੀ ਮੈਂ ਵੇਚਦਾ ਵੀਰ ਦਾ ਠੀਕ ਆ ਠੀਕ ਆ ਜੋੜਾ ਘਲਾਤਾ ਹੈ ਰਤੀਆ ਪੰਨੇ ਦੇ ਫਸਾਣੀ ਤੋਂ ਨਹੀਂ ਵੀਡੀਓ ਅੱਛਾ ਜੀ ਦੇਖੋ ਪੈਪੂ ਦੇਖੋ ਦੋ ਜੀ ਲਓ ਭਾਜੀ ਕਰੋ ਚੈੱਕ ਥਾਣ ਤੋਂ ਜਿਹੜਾ ਬਹੁਤ ਹੀ ਚੰਗਾ ਦੇ ਕਰਮ ਵਾਲੀ ਨੇ ਚਾਫ ਗਾਵਾਂ ਦਾ ਜੀ ਬੱਚਾ ਲਾ ਕੇ ਬਖੋਣੇ ਝੋੜੀ ਹਾਂਜੀ ਲਾਓ ਜਰੂਰ ਹਾਂਜੀ ਲਾਓ ਖੋਲੋ ਖੋਲੋ ਛੱਡਿਏ ਬਚਾਰੇ ਮਨ ਨਹੀਂ ਲਾ ਬੁਗੀਦੇ ਸੰਦਾ ਬਚਾਣ ਛੱਡ ਦੇ ਵੀਰ ਬੱਚੇ ਛੱਡ ਦੇ ਕੋਈ ਇਧਰ ਵੀਰ ਦੀ ਮਾੜੇ ਵੇਖੋ ਭਾਨਾ ਦੇਖੋ ਝੋੜੀ ਦੇ ਦੇਖੋ ਛੋਟੀ ਭਾਜੀ ਲਾਵਾ ਭਾਜੀ ਕਰੋ ਚੈੱਕ ਤੁਸੀਂ ਬੜੀਆਂ ਚੰਗੀਆਂ ਸੁਬਾਈਆਂ ਇਹ ਕਿੰਨਾ ਦੁੱਧ ਭਰੋ ਭਾਜੀ ਭਾਜੀ ਉਹ 15 ਪਲੱਸ ਹੈਗਾ ਜੋ 17 ਕਿਲੋ ਦੋ ਛੋਟੀ 17 ਤੋਂ 40 7 ਠੀਕ ਹੈ ਠੀਕ ਹੈ ਲਓ ਜੀ ਇਹ ਵੀ ਦੁੱਧ ਵੀ 20 ਪਲੱਸ ਕਰਨੀ ਵੀ ਬੜੀ ਆ ਹਾਂਜੀ ਹਾਂਜੀ ਭਾਜੀ ਸ਼ਾਬਾਸ਼ ਰੀ ਲੱਗ ਰਾਣਾ ਛੋਟੀ ਨਹੀਂ ਬਾਬੂ ਹੀ ਤੇ ਹੈ ਇਹ 17 ਲੀਟਰ ਵਾਲੀ ਛੋਟੀ ਵੱਡੀ ਆ 6 ਦੰਦ ਨੂੰ ਹਾਂਜੀ 6 ਛੇ ਦੰਦ 6 ਦੰਦ ਬਹੁਤ ਆ ਗਏ ਮੈਂ ਕੱਟੀ ਬਣੀ ਚਗੀ ਬੈਠੋ ਬੋਤ ਤੇ ਬੈਠੋ ਠੀਕ ਮਿਲ ਕਾਫੀ ਬਹੁਤ ਚੰਗਾ ਜੇ ਕੱਦ ਫਿਰ ਕਰੂ ਥੋੜਾ ਜਿਹਾ ਮੈਸਨ ਬਹੁਤ ਸੋਹਣਾ ਕੱਦ ਦਰਦਾ ਵੀ ਨਹੀਂ ਕੱਦ ਤਗੜਾ ਹੋਵੇ ਜੇ ਕਰੂਗੇ 6 ਦੰਦਿਆ ਰੇ 6 ਦੰਦਿਆ ਹਾਂ ਅਜੀ ਬਹੁਤ ਧਰ ਜੋ ਛੋਟੀ ਠੀਕ ਹੈ ਠੀਕ ਹੈ ਲਓ ਭਾਜੀ 6 ਦੰਦਿਆ ਤੇ ਕੱਦ ਪੂਤ ਬਹੁਤ ਹੀ ਤਗੜਾ ਬਾਕੀ ਹੋਰ ਵੀ ਪਰਖ ਵਾਲੇ ਬੰਦੇ ਨੇ ਲੈ ਲੈਣੀ ਬਿਲਕੁਲ ਬਿਲਕੁਲ ਜੀ ਕੋਕਾ ਕੰਨ ਹੀ ਪਿਆ ਆ ਬੰਦ ਕਰ ਦਿਓ ਆ ਪੱਕੇ ਬੰਦ ਕਰ ਦਿਓ ਭਾਜੀ ਕਿਹਦੀ ਆਵਾਜ਼ ਨਹੀਂ ਹੁੰਦੀ ਸਾਫ਼ ਹੁੰਦੀ ਤੇ ਚ ਆਵਾਜ਼ ਜੀ ਹੁੰਦੀ ਫਿਰ ਹਾਂਜੀ ਖਾਹ ਰਹੀ ਆਂ ਜੀ ਕੋਕਾ ਕੰਨ ਜ ਲੋ ਜੀ ਲਾਈਵ ਵੀ ਆਪਾਂ ਤੁਹਾਨੂੰ ਦਿਖਾਉਣਾ ਵੀਡੀਓ ਦੇ ਵਿੱਚ ਚਵਾ ਤੇ ਪਸਮਾ ਇਹ ਬਾਕੀ ਤੁਸੀਂ ਸਾਰੇ ਵੀਰ ਭਰਾ ਸਿਆਣੇ ਜੀ ਮੈਂ ਜਿੰਨੀ ਦਾ ਗਾੜੀ ਇਹਦੀ 3 ਸਵਾ 3 ਕਿਲੋ ਦੀ ਗਾੜੀ ਆ ਜੋ ਟੀਰੀ ਅੱਛਾ ਜੀ ਲਓ ਭਾਜੀ ਸਵਾ 3 ਲੀਟਰ ਦੇ ਆਸ-ਪਾਸ ਜਿਹੜੀ ਗਾੜੀ ਇਹ ਆਖ ਦੇਣਾ ਆ ਹਾਂਜੀ ਹਾਂਜੀ ਜੀ ਵਾਈ ਕਰਕੇ ਦਾਂ ਗਾੜੀ ਠੀਕ ਹੈ ਉਹ ਵੀ ਚੋ ਕੇ ਵੀਰ ਦੇ ਘਰ ਲੈ ਜੇ ਅੱਛਾ ਜੀ ਕਮੀ ਵਾਲੀ ਗਾੜੀ ਠੀਕ ਆ ਠੀਕ ਆ ਲਓ ਭਾਜੀ ਬਕੀਚੇ ਭਾਈ ਜੀ ਲਓ ਖੁੱਲੀ ਛੋੜਿਆ ਭੀ ਤੇ ਅੰਦਰ ਟਾਈਮ ਵੀ ਕੋਈ ਭਾਈ ਚੋ ਕੇ ਆਪਣੀ ਖੜ ਸਕਦਾ ਵਾ ਤੇ ਦੁੱਧ ਜਿੰਨਾ ਕਿਹਾ ਉਨਾ ਹੀ ਬਿਲਕੁਲ ਤਿਆਰ ਆ ਦੁੱਧ ਲਓ ਨਹੀਂ ਭਾਜੀ ਕੋਈ ਗੱਲ ਠੀਕ ਆ ਠੀਕ ਆ ਜੀ ਲੋ ਬਾਈ ਜੀ ਆਪਾਂ ਤੁਹਾਨੂੰ ਦਿਖਾਉਨੇ ਹੁਣ ਧਾਰਾਂ ਦੀਆਂ ਮਰਾ ਕੇ ਤੇ ਪਸਮਾ ਵੀ ਦਿਖਾਉਨੇ ਆ। ਇਹ ਕਿਹੜਾ ਜਿਹਾ ਲੋਪੇ ਲਾਗੇ ਤੇ ਉਹ ਪਸਮਾ ਕਿੱਗਾਸਾ ਦਾ ਜਣਾ ਕਿਲਾ ਗੜਵਾ ਥਣ ਕੱਢਿਆ ਵਾ ਤੇ ਠੀਕ ਹੈ ਬਾਈ ਕਰੋ ਜੀ ਬਈ ਇਹ ਨਾਲੀ ਚੱਲੀ ਫਿਰ ਜੇ ਮਾਕੇ ਪੂਰੀ ਰੌੜਾ ਲੱਗਿਆ ਕੋਈ ਡਰਦਾ ਪਾ ਦੇਣਾ ਤੇ ਆਹ ਵਾਲੀ ਚਵਾਈ ਅਰੇ ਗਈ ਚਵਾਈਏ ਚਲੋ ਕੋਲ ਦੋ ਧਾਰਾ ਕੋਲੀ ਚਵਾਈਏ ਠੀਕ ਹੈ ਬੰਦ ਮਾ ਕਰਨੇ ਚਲਾ ਦੇ ਚੱਕ ਲੈ ਆਹ ਵਾਲੀ ਮਾ ਕਰਨੇ ਥਾਂ ਦੀ ਚਵਾਈ ਇਹ ਵੀ ਬਿਲਕੁਲ ਸਾਫ਼ ਆਹ ਦੇ ਰੋਲੇ ਧਾਰ ਬਿਲਕੁਲ ਠੀਕ ਹੈ ਵੇਖੀ ਠੀਕ ਹੈ ਓਕੇ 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 ਤੋਰ ਲੋ ਮੜੀ ਖੋਲ ਕੇ ਫੇਰ ਇੱਕ ਨਾ ਨੋ ਬਾਈ ਫੇਰ ਇੱਕ ਰਾਂ ਤੁਹਾਨੂੰ ਆਪਾਂ ਦਰਸ਼ਨ ਕਰਾਉਂਦੇ ਆ ਬਹੁਤ ਜਿਆਦਾ ਖੂਤ ਝੋਟੀ ਆ ਗਈ ਆ ਇਹ ਸਪੈਸ਼ਲ ਸਮਾਨ ਥਾਣਾ ਲਗਾ ਤੇ ਨਾੜਾ ਨੋੜਾ ਵੀ ਚੱਡੇ ਤੇ ਚੰਗੀਆਂ ਆ ਗਈਆਂ ਵਾ ਕਾਲੀ ਝੋਟੀ ਆ ਹਾਂ ਤੋ ਵੀ ਕਰ ਸਕਦੇ ਚੈੱਕ ਆ ਕਮਾਲ ਹੀ ਲੱਗਾ ਹੋਣਾ ਕਰੋ ਬੈਠ ਜਾਓ ਇੱਥੇ ਬੈਠ ਜਾਓ ਇੱਥੇ ਬੈਠ ਜਾਓ ਅੱਛਾ ਜੀ ਲਓ ਬਾਈ ਜਿੱਥੇ ਮਰਜੀ ਖਿਲਾੜ ਕੇ ਚੋਈ ਕਰ ਸਕਦੇ ਤੁਸੀਂ ਨਹੀਂ ਠੰਡੀ ਧੀਰੀ ਝੋਟੀ ਆ ਆ ਵੇਖੋ ਪੋਇਨ ਕੋ ਜਾਨ ਲਓ ਬਾਈ ਜਿਉ ਉਹ ਆਪਣੇ ਕਿੱਲੇ ਦਾ ਹੀ ਕਰਮਾ ਵਾਲੀ ਹਾਂਜੀ ਹਾਂ ਤੁਹਾਨੂੰ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਇਸ ਵਸਮ ਕੇ ਥਾਣ ਕਿਲੇ ਗੜਵਾਂ ਹੀ ਹੋ ਜਾਂਦਾ ਵਾ ਕਵਾਂ ਦੋ ਆਦੇ ਬਕਰ ਜੇ ਤਾਂ ਵੀਰ ਭਾਗ ਆਪਦੀ ਚੰਗੀ ਸੇਵਾ ਕਰੂਗੇ ਇਹ ਕਿਸੇ ਤੋਂ ਚੰਗੀ ਝੋਟੀ ਤਾਹਰ ਉਹਨਾਂ ਦੇ ਲਾਗੇ ਤੋਂ ਫਿਰ ਆਪਾਂ ਚੈੱਕ ਕਰ ਲੈਣੇ ਤਾ ਉਹ ਨਾਲਾ ਨੋੜਾ ਤੇ ਥਾਣ ਦਾ ਸੈਕ ਬਹੁਤ ਹੀ ਸ਼ਾਨਦਾਰ ਆ ਗਿਆ ਤੇ ਜੇ ਇਹਦੇ ਪੈਸੇ ਮੁੱਲ ਦੀ ਗੱਲ ਕਰੀਏ ਆਜਾ ਮਨਵੀਰ ਆਜਾ ਜੀ ਅਛਾ ਜੀ ਇਹ ਵੀਡੀਓ ਤਾਂ ਆਪਾਂ ਲੱਗੇ ਆ ਵੀ ਬਸ ਥੋੜਾ ਨਾ ਕਰਨ ਵਾਸਤੇ ਵੀ ਆਪਣਾ ਪਹਿਲ ਮੈਂ ਚੰਗੇ ਲਿਉਣਾ ਠੀਕ ਹੈ ਠੀਕ ਹੈ ਜੀ ਇਹ ਗਾਹ ਕੀ ਲਾਉਣਾ ਹੈ ਆਪਾਂ ਅਛਾ ਜੀ ਬਿਲਕੁਲ ਕੋਈ ਕਮਾਈ ਨਹੀਂ ਕਰਨੀ ਜਿਆਦੀ ਠੀਕ ਹੈ ਠੀਕ ਹੈ ਜੀ ਠੀਕ ਹੈ ਜੀ ਵੀ ਬਿਲਕੁਲ ਚਲੋ ਆਂਦੇ ਵੀ ਸਿਆਣੇ ਵੀ ਆਂਡਾ ਖਾ ਲੈਣਾ ਚਾਹੀਦਾ ਕੁਕੜੀ ਮੇਂ ਫੜੀ ਜਾਈਏ ਹਾਂ ਜੀ ਫਿਰ ਵੀ ਗਾਹ ਦੇ ਦੂਗੀ ਇਹ ਵੀ ਆਪਾਂ ਹੁਣ ਵੀਡੀਓ ਪਾਉਣ ਲੱਗੇ ਆ ਸਾਨੂੰ ਇਹ ਵੀ ਚਲ ਸਾਡੀਆਂ ਵੀਡੀਓ ਚੱਲਣਾ ਹਾਂਜੀ ਹਾਂਜੀ ਕਮਾਈ ਦੇ ਚੱਕਰ ਕੋਈ ਨਹੀਂ ਆ ਠੀਕ ਹੈ ਜੀ ਇਹ ਮੁੱਲ ਭਾਜੀ ਇਹਦਾ ਕਰਦੇ ਜੀ 165 165 हां जी। ਜਾਇਜ ਕਰੀਏ। ਪਹਿਲੀ ਵੀਡੀਓ ਆਪਾਂ ਜਾਇਜ ਜਾਂਦੀ। ਮੈਂ ਜਾਇਜ ਕਰਾਂਗੇ। ਕੱਟੀ ਦੇ ਪਰ ਦੁੱਧ ਜਿਹੜਾ ਹੋ ਰਿਆ ਨਾ ਜਿਹੜਾ ਲੀਟਰ ਵਾਲਾ ਉਹ 15 ਪਾਸ ਚੋਕੇ ਖੜੋ ਇੱਥੇ। ਅੱਛਾ ਜੀ। ਕੰਦਾ ਘਰੋਂ ਲੈ ਕੇ ਉਹ ਇਹ ਨਹੀਂ ਮੈਂ ਕਹਿੰਦਾ ਵੀ ਕੋਈ ਚੱਕਰ ਨਹੀਂ ਹੈ। ਹਾਂ ਜੀ ਹਾਂ ਜੀ। ਠੀਕ ਹੈ। ਜਿਹੜਾ ਰੈਡੀ ਬਿਲਕੁਲ ਉਹੀ ਦੱਸਿਆ। ਰੈਡੀ ਜਿਹੜਾ। ਠੀਕ ਹੈ ਠੀਕ ਹੈ ਜੀ। ਐਂਡ ਜਮਾਂ ਜਿਹੜੀ ਦੇਣੀ ਇੱਕ 60 ਦੀ ਝੋਟੀ ਦੇ ਦਾਂਗੇ। ਨਹੀਂ ਭਾਜੀ ਬਗੀਚਾ ਭਾਜੀ ਅੜੀਏ ਜਾਇਜ। ਵੀਰ ਜੀ ਆਪਾਂ ਇੱਕੋ ਗੱਲ ਕਰਦਗੇ ਮੰਨੇ ਵੀਰ ਕੋਈ ਨਹੀਂ ਉਹ ਹੀ ਆਪਣੇ ਵਾਲੀ ਕਰੀਏ 200 ਰੁਪਏ ਛੋਟ ਵਾਲੀ ਹਾਂਜੀ ਇਹ 200 ਰੁਪਏ ਛੋਟ ਦਾ ਜੀ ਭਾਈ 1.5 ਲੱਖ ਦੀ ਝੋਟੀ ਦੇ ਦਾਂਗੇ 50 200 ਛੋਟ ਹੋ ਜਾਏਗੀ ਠੀਕ ਆ ਠੀਕ ਹੈ ਜੀ ਹਾਂ ਜੀ ਕੋਈ ਨਹੀਂ ਮੰਨੇ ਵੀਰ ਬਾਕੀ ਗੱਲ ਹੈ ਜਿਹੜਾ ਕੋਈ ਵੀਰ ਭਰਾ ਝੋਟੀ ਲੈ ਜਾ ਯਾਦ ਕਰੂ ਮਾਰੇ ਵੀਰੋ ਝੋਟੀਆਂ ਚੰਗੀਆਂ ਨੇ ਇਹ ਇਹ ਸ਼ਿੰਗਾਰ ਆ ਕਰਦਾ ਯਾਰ ਪਿਓਰ ਜੈੱਡ ਬਲੇ ਗਿਆ ਠੀਕ ਹੈ ਠੀਕ ਹੈ ਲੋਕੀ ਮਾਜ ਨੂੰ ਵੇਖੋ ਛੋਟੀ ਲਾ ਕੇ ਨਾ ਬਹੁਤ ਹੀ ਚੰਗੇ ਆ ਗਏ ਆ ਕਾਰਡ ਦੀ ਤੇ ਕੋਈ ਸ਼ੱਕ ਨਹੀਂ ਆ ਤੇ ਇਹ ਕਰੋ ਜੀ ਫੇਰ ਕਿੱਕ ਤੁਸੀਂ ਛੱਡਾ ਛੱਡਾ ਬਹੁਤ ਹੀ ਚੰਗਾ ਆ ਗਿਆ ਡੇਰ ਦੀ ਭਾਜੀ ਹਰਾ ਡੇਰ ਦੀ ਭਾਜੀ ਲਓ ਜੀ ਡੇਡ ਦੇ ਭਾਈ ਜੀ ਜੇ 200 ਰੁਪਿਆ ਛੋੜ ਕੇ ਆ ਨਾ 200 ਵਾਲਾ ਹੀ ਫੋਨ ਕਰੇ ਮੇਰਾ ਵੀਰ ਕੋਈ ਵੱਧ ਘੱਟ ਵਾਲਾ ਫੋਨ ਨਾ ਕਰੇ ਭਾਈ ਛੋੜ ਤੇ ਥੋੜੀ ਵਧਾਓ ਫਿਰ ਕਿਤੇ ਹਾਂਜੀ ਛੋੜ ਵਧਾਈਏ ਥੋੜੀ ਕੋਣ 500 ਕਰਦਾਂਗੇ 500 ਕਰੀਏ ਨਾ ਜਦੋਂ ਵੀਰ ਕੋ ਕਿਸੇ ਨੇ ਪਸ਼ੂ ਲੈਣਾ ਨਾ ਮੇਰੇ ਨਾਲ ਗੱਲ ਕਰ ਲੇ ਹਾਂਜੀ ਛੋੜ ਮੈਂ ਆਪੇ ਕਰ ਦੂੰਗਾ ਠੀਕ ਹੈ ਠੀਕ ਜੀ ਚਲੋ ਮੌਕੇ ਤੇ ਫਿਰ ਮਾਨਤਨ ਕਰਨਾ ਨਹੀਂ ਭਰਾ ਪਣਾਏ ਬਹੁ ਹੀ ਰੱਬ ਦਾ ਲਓ ਜੀ ਮੌਕੇ ਤੇ ਬਗੀਚਾ ਭਾਈ ਕਹਿੰਦਾ ਵੀ ਮੈਨੂੰ ਫੋਨ ਲਾ ਲਿਓ ਮੌਕੇ ਤੇ ਮੂ ਵੀ ਮਾਨਤਨ ਕਰਾਵਾਂਗੇ ਆਪਾਂ ਜਰੂਰ ਚਲੋ ਇਹ ਵਾਲਗੇ ਪੌਰੇ 2.2 ਲੱਖ ਦੀਆਂ ਨਹੀਂ ਆ ਵੇਖਣਾ ਵੇ ਗੰਦੀਆਂ ਵੇ ਗੰਦੀਆਂ ਠੀਕ ਆ ਉਹ ਪਾਜੀ ਹੀ ਰਾਈ ਜੇ ਲੋ ਭਾਈ ਨੀਲੀ ਰਾਵੀ ਨੀ ਲੇ ਰਾਵੀ ਦੇ ਦਰਸ਼ਨ ਕਰੋ ਇਹ ਪਾਜੀ ਕਿਣਵਾ ਸੁਗਾ ਸੁਈ ਆ ਕਿ ਗੱਬਣਿਆ ਇਹ ਵੀ ਪਾਜੀ ਸੁਈ ਜੋ ਅੱਛਾ ਜੀ ਬਿਲਕੁਲ ਲੀਟਰ ਮਾਰਵਾ ਜਿਹੜਾ ਹੈਗਾ ਜੋ 16 ਲੀਟਰ ਚੋਟੀ ਹੋਵੇ 16 ਲੀਟਰ ਹਾਂਜੀ ਠੀਕ ਹੈ ਠੀਕ ਉਹ 100% ਹੀ ਲੀਲੀ ਆ ਪਿਓਰ ਨੀਲੀ ਰਾਵੀ ਆ ਪਾਕਿਸਤਾਨੀ ਅੱਛਾ ਜੀ ਹਾਂਜੀ ਗਾੜ ਇਹਦੀ ਵੀ 2.5 ਤੋਂ 3 ਤੱਕ ਆ ਗਈ ਜੋ ਅੱਛਾ ਜੀ ਹਾਂਜੀ ਲੋ ਭਾਗੇ ਭਾਜਨ ਪਾਜੀ ਬਣਾ ਚੋਣਾ ਲੀਟਰ ਇਹਦੀ ਵੀ ਗਾੜ ਗੜ ਪਿਓਰ ਨੀਲੀ ਰਾਵੀ ਆ ਗਈ ਆ ਹਾਂਜੀ ਇਹ ਇਹ ਬਾਈ ਖੋਲੋ ਹਾਂ ਖੋਲ ਕੇ ਵਿਖਾਈਏ ਰਾਮ ਨੇ ਵੀ ਇਹਦੇ ਪਿੱਛੇ ਜਵਾਕ ਪਾਜੀ ਇਹਦੇ ਮਗਰ ਇਕੱਟਾ ਟਟਾ ਇਹਨੂੰ 6-7 ਦਿਨ ਹੋਈ ਜੀ ਅੱਛਾ ਜੀ ਲੋ ਵੀ 6 ਤੋਂ 7 ਦਿਨ ਸੂਈ ਨ ਹੋ ਗਈ ਆ ਦੰਦਾ ਜੇ ਵੀ ਇਹ 6 ਦੰਦ ਜੋ ਲੋ ਜੀ ਇਹ ਵੀ 6 ਦੰਦ ਆ ਗਈ ਇਹਦੇ ਸਿੰਗਲ ਹੱਡੀ ਦੇ ਚੱਡਾ ਚਿੱਟਾ ਬਹੁਤ ਹੀ ਚੰਗਾ ਲੱਗਾ ਕਰਮਾਲੀ ਦੇ ਹੌਣ ਕਮਾਗਾ ਇਹਦੇ ਕੋਲ ਆਹ ਤਾਂ ਦਾ ਮੌਕੇ ਦੇ 16 ਲੀਟਰ ਬੰਦਿਆ ਭਾਈ ਗੋਲਾ ਬੰਦਿਆ ਕਿ ਦੁੱਧ ਆ ਗਿਆ ਨਹੀਂ ਦੁੱਧ ਚੱਲ ਪਿਆ ਜੀ ਅੱਜ ਇਹਨੂੰ ਨੌਵੇਂ ਦਿਨ ਹੋ ਗਿਆ ਸੀ ਨੌਵੇਂ ਅੱਛਾ ਠੀਕ ਹੈ ਠੀਕ ਹੈ ਜੀ ਹੁਣ ਦੁੱਧ ਜੀ ਦੁੱਧ ਤੇ ਆ ਗਈ ਆ ਬਿਲਕੁਲ ਬਾਕੀ ਇਹ ਕਿੰਨੇ ਦੁੱਧ ਆਲੀ ਆ ਇਹ ਦੁੱਧ ਸਾਰੇ ਦਾ ਉਹ ਵੀ 18 ਕਿਲੋ ਝੱਟੀ ਅੱਛਾ ਜੀ ਹਾਂ ਜੀ 100% ਹੀ ਲੀਆ ਠੀਕ ਹੈ ਠੀਕ ਹੈ ਨਹੀਂ ਕਿਉਂ ਹੈ ਕੋਈ ਚੱਕਣੀ ਹੈ ਮੜੀਆਂ ਮੜੀਆਂ ਭਾਈ ਛੋਟੀ ਖੜ ਪੂਛ ਛੋਟਾ ਮੜੀ ਜੀ ਆ ਲੋ ਲਾ ਹੋ ਗਈ ਕਰੋ ਚੈੱਕ ਤੁਸੀਂ ਥਾਣ ਚੱਡਾ ਹੋਊਂ ਤੇ ਇਹਨੂੰ ਵੀ ਚੰਗਾ ਲੱਗਾ ਵਾ ਜਾ ਨੋਕ ਵਾਲਾ ਥਾਣਿਆ ਤੇ ਐਸਾ ਜਿਹੜਾ ਮੌਕੇ ਦੇ 16 ਲੀਟਰ ਦੁੱਧ ਇਹਨੂੰ ਬਚਾ ਲਾ ਕੇ ਵਿਖਾ ਲਈਏ ਹਾਂਜੀ ਜ਼ਰੂਰ ਲਾ ਲਓ ਹਾਂ ਪੁੱਤ ਛੱਡ ਆਹ ਲੋ ਬਜੀ ਝੱਡੇ ਦੇ ਨਿਸ਼ਾਨੀਆਂ ਆ ਗਈਆਂ ਤੇ ਪਿੱਛੇ ਕਾਫ ਜਿਹੜਾ ਜੈਡ ਬਲੈਕ ਆ ਗਿਆ ਹਾਂਜੀ ਇਹਦਾ ਕਿਹਦੇ ਨੰਬਰ ਦਾ ਭਰਾ ਹੈ 3 ਦੇ ਹਿਸਾਬ ਦਾ ਇਹ ਮੋਰਾ ਦਾ ਭਰਾ ਹੈ ਠੀਕ ਹੈ ਠੀਕ ਹੈ ਲੋ ਬਜੀ ਕੱਟ ਕਾਟ ਇਹਦਾ ਵੀ ਛੋਟੀ ਦਾ ਚੰਗਾ ਤੇ ਦੂਜਾ ਸੁਆ ਸਹੀ ਭਾਜੀ ਇਹ ਹਾਂਜੀ ਦੂਜਾ ਇਹ ਵੀ ਦੂਜਾ ਸੁਆ ਛੇ ਦਾਂਦਾਂਗੇ ਤੇ ਅੱਖਾਂ ਵੀ ਤੇ ਮਣਕੀ ਆ ਖਾਲੀ ਠੋੜੀਆਂ ਮੈਲਾ ਮੂਲਾ ਪਾਜੀ ਮਾਰਨਾ ਵਧੂਗੀ ਠੀਕਾ ਕੱਟ ਟੇਡਾ ਪਾਜੀ ਜਾਣ ਦੇਣਾ ਹਾਂ ਤੇ ਟੇਡਾ ਠੀਕ ਠੀਕ ਆ ਲਓ ਬਈ ਟੇਡਾ ਕੱਟ ਤੇ ਮਣਕੀ ਅੱਖ ਵੀ ਸ਼ੇਰੇ ਦਾ ਹਾਂਜੀ ਨੀਲੀ ਰਾਵੀ ਆ 100% ਹੀ ਠੀਕ ਹੈ ਜੀ ਉਹ ਬਾਨੇ ਦੇ ਵੀ ਲੰਦ ਆ ਗਿਆ ਚੋਵੇਂ ਘਰ ਤੋਂ ਤੇ ਹਾਂਜੀ ਕੋਈ ਸ਼ੱਕ ਨਹੀਂ ਹਾਂਜੀ ਬੋਲੋ ਭਾਈ ਏਰੀਆ ਵੀ ਧਾਰਾ ਪੰਪ ਕੀਚੇ ਪਾਜੀ ਕਮਰਾ ਆ ਕੇ ਤੁਹਾਨੂੰ ਦਿਖਾਉਂਦੇ ਹਾਂ ਕਦਾਂਰ ਨਾ ਪਤਾ ਥੋੜਾ ਜਿਹਾ ਪਾਣੀ ਗਲਾਸ ਚ ਪਾ ਮਨੇ ਹੁੰਦੇ ਆਨ ਤੋਂ ਪੂਰਾ ਸਨਾ ਮਾਰੀ ਦਿੱਤੀ ਦਾ ਦਾ ਮਾਨਾ ਇੰਨਾ ਮਾਰਦਾ ਇਹ ਮੰਦਾ ਬੰਦੇ ਦੇ ਤੇ ਜਿਹੜੀਆਂ ਨਾੜਾ ਨੂੜਾ ਇਹਦੇ ਆ ਗਈਆਂ ਪਤਲੇ ਚਮਾਲੀ ਆ ਤੇ 18 ਲੀਟਰ ਵਾਲੀ ਝੋਟੀਆਂ ਇਸ ਨਾਲ ਜਿਹੜਾ ਮੌਕੇ ਤੇ 16 ਲੀਟਰ ਬਿਲਕੁਲ ਸਿਆਰ ਆ ਪਾਉਂ ਵੀ ਇੱਥੇ ਵੇਖੋ ਸਣਾ ਇਹ ਬਹੁਤ ਹੀ ਗੈਪ ਤੇ ਚੰਗਾ ਥਣ ਲੱਗਾ ਵਾ ਅਜਾ ਬੁੱਕ ਕੇ ਭਾਜੀ ਕੋਈ ਨਹੀਂ ਭਾਜੀ ਮਨਾਵੀਰ ਮੈਂ ਮਾਰਦਾ ਤਰਾ ਔਰ ਇਹ ਅਗਲੇ ਥਣਾਂ ਦੀ ਕਰਵਾਈਏ ਇਹ ਵੀ ਵੀ ਘਾਈ ਦਾ ਥੱਲ ਦੇ ਪਰ ਗਾਲ ਹੀ ਗਾ ਰਿਹਾ ਤੇ ਬਹੁਤ ਹੀ ਚਲਗੀ ਕਰਾਈ ਹੋਇਆ ਨੇ ਜੀ ਬੰਦੀ ਦਾ ਕਾਹਦਾ ਦੇ ਕੋਈ ਥਾ ਰਿਹਾ ਠੀਕ ਹੈ ਬਾਈ ਜੀ ਆਹ ਵਾਲੀ ਬਾਈ ਕਿਆ ਕਰ ਸਕਦੇ ਤੁਸੀਂ ਮਗਰ ਲੇਕਨ ਇਹ ਚੋਈ ਅੱਲਾ ਤਲਾ ਤਲਾ ਫਰਮ ਤੇ ਸਾਣ ਵੀ ਨੋ ਕਲਾ ਲੱਗਾ ਬਾਈ ਬਾਈ ਬਹੁਤ ਜਾਰੀ ਚੋਈ ਬਹੁਤ ਚੰਗੀ ਬਾਈ ਇਹ ਕੋਈ ਕੋਈ ਲੀਆ ਘਾਰੇ ਦੀ ਵੀ ਠੀਕ ਹੈ ਬਾਈ ਜੀ ਤੋਰ ਲਓ ਪੁੱਛੇ ਭਾਈ ਇਹ ਕਰਾਂ ਨੂੰ ਇਹ ਤੋਰ ਦਈਏ ਚੈੱਕ ਕਰਾ ਲਈਏ ਜਾਣ ਬੱਦ ਲਈਏ ਉਹ ਜੇ ਤੁਹਾਨੂੰ ਆਪਾਂ ਥਾਣ ਥਣ ਚੈੱਕ ਕਰਾਉਨੇ ਆਪਾਂ ਸਮਾ ਗਏ ਹੁਣ ਤੋਰ ਲਗੇ ਆ ਆ ਫੜ ਲਓ ਤੈਨੂੰ ਜਵਾਬ ਤੈਨੂੰ ਫੜ ਲਓ ਚਲ ਬੋਲਾ ਤੂੰ ਬੋਲਾ ਮੀ ਲੋ ਬਾਈ ਜੀ ਕਰੋ ਚੈੱਕ ਫੇਰ ਇੱਕ ਵਾਰ ਕਰਾਉਨੇ ਆਪਾਂ ਤੁਹਾਨੂੰ ਦਾ ਇੰਡੀ ਗਰਾਫੀ ਦੇ ਥਾਣ ਥਣ ਜਿਹੜਾ ਬਹੁਤ ਹੀ ਚੰਗਾ ਕੱਢਿਆ ਜੇ ਇਹਦੇ ਵੀ ਨਾੜਾ ਲੋੜਾ ਜਿਹੜੀਆਂ ਹਵਾਨੇ ਦੇ ਕਾਫੀ ਯਾਦ ਉਹ ਵੀ ਹੁਣ ਆਪਾਂ ਦਿਖਾਉਨੇ ਆ ਲੱਗੇ ਤਾਂ ਇਹ 18 ਲੀਟਰ ਵਾਲੀ ਝੱਟੀ ਆ ਜੀ ਬਹੁਤ ਹੀ ਚੰਗੇ ਰਿਕਾਰਡ ਵਾਲੀ ਆ ਯਾਰ ਅਗਲੇ ਥਾਣਾ ਤੱਕ ਗੈਪ ਗਿੱਠੋਂ ਬਾਹਰ ਜਾਂਦਿਆ ਵਾ ਤੇ ਮਗਰਲੇ ਥਾਣੇ ਤੱਕ ਗਿੱਠ ਦਾ ਗੈਪ ਜ਼ਰੂਰ ਹੈਗਾ ਵਾ ਓਕੇ ਮੜ ਜਾ ਇੱਥੋਂ ਥਾਣ ਚਲੋ ਉੱਥੇ ਦਿਖਾਵਾਂਗੇ ਉੱਥੇ ਦਿਖਾਵਾਂਗੇ ਜਾਣ ਦੋ ਲੋ ਬਜੀ ਪੂਰੀਆਂ ਪ੍ਰੀਕੀਆਂ ਦੇ ਵਿੱਚ ਚੱਡੇ ਤੱਕ ਨਿਸ਼ਾਨੀਆਂ ਆ ਗਈਆਂ ਕਰਨ ਵਾਲੀ ਦੇ ਤੇ 22 ਪਸ਼ੂ ਲਿਆਂਦਾ ਚੰਗੇ ਤੋਂ ਚੰਗਾ ਆ ਸਾਡੇ ਕੋਲ ਮਾੜੀ ਭਾਈ ਦੋ ਬੋਜੀ ਕਰੋ ਜੱਟ ਕੋਈ ਮਤਵਾ ਨੇ ਨਾਲਾ ਨੋੜਾ ਵੀ ਕਾਫੀ ਜੇ ਤੇ ਥਾਲੇ ਕੋਲੋਂ ਵੀ ਬਹੁਤ ਹੀ ਚੰਗਾ ਲੱਗਾ ਤੇ ਇਹਦਾ ਮੁੱਲ ਭਾਈ ਜੀ ਹਰਾ ਮੁੱਲ ਵੇਖ ਲਓ ਭਾਈ ਆ ਤੁਸੀਂ ਸਿਆਣੇ ਜੀ ਹਾਂਜੀ ਵਰ ਬਗੀਚਾ ਭਾਜੀ ਵੀ ਆ ਨਹੀਂ ਬਗੀਚੇ ਭਾਜੀ ਕੋ ਤਾਂ ਆਪਾਂ ਛੋਟਾਂ ਕਰਾਉਣੀਆਂ ਹਾਂ ਹਾਂ ਜੀ ਚਲੋ ਜੋ ਜਾਇਜ਼ ਆ ਤੁਸੀਂ ਆ ਵੀ ਦੱਸ ਦਿਓ ਨਹੀਂ ਬਾਕੀ ਭਾਈ ਚਲੋ ਮੈਂ ਇਹ ਨਹੀਂ ਕਹਿੰਦਾ ਮੋਹਰਾ ਨਸਣਦੀਆਂ ਵਾਧੂ ਲੱਭ ਜਾਂਦੀਆਂ ਛੋਟੀਆਂ ਲੱਭ ਜਾਂਦੀਆਂ ਇਹ ਨਹੀਂ ਗੱਲ ਵੱਤ ਹਾਂ ਜੀ ਬਿਲਕੁਲ ਇਹ ਆ ਚੀਜ਼ ਹੈ ਨਾ ਹਾਂ ਜੀ ਹਾਂ ਜੀ ਦੂਰ ਨੀਲੀ ਰਾਵੀ ਬਹੁਤ ਘਟਦਾ ਬੜੀ ਘਟ ਹੋ ਗਈ ਆਪਣੇ ਆਪਣੇ ਘਟਦੀ ਜਾਂਦੀ ਹੈ ਨਾ ਇਹਦੀ ਡਿਮਾਂਡ ਭਾਜੀ ਬੜੀ ਜਾਂਦੀ ਹੈ ਡਿਮਾਂਡ ਬੜੀ ਆ ਤੇ ਪਸ਼ੂ ਘਟੇ ਤੇ ਇਹ ਵੀ ਹੁਣ 6 ਫੁੱਟ ਮੇਰਾ ਕਰ ਦੇਣਾ ਛੋਟੀ ਵੇਖ ਲਓ ਮੇਰੇ ਮੋਢੇ ਦੇ ਨਹੀਂ ਨਹੀਂ ਕਰਦਾ ਨਾਲ ਕੋਈ ਸ਼ੱਕ ਹੈਗਾ ਲਓ ਭਾਜੀ ਵੀਡੀਓ ਦੇ ਵਿੱਚ ਜਦੋਂ ਜੋ ਦੇਖ ਰਿਹਾ ਉਹਦੇ ਨਾਲ ਇੱਥੇ ਡਬਲ ਦੇਖੂਗਾ ਡਬਲ ਬਾਕੀ ਇਹ ਗੱਲ ਨਹੀਂ ਇਹ ਚ ਕੋਈ ਜ਼ੂਮ ਵਾਲੀ ਨਹੀਂ ਗੱਲ ਆ ਗਈ ਇਹ ਕੋਈ ਮੋਟਾ ਕਰਦੇ ਨਹੀਂ ਖੁੱਲੇ ਦਿਲ ਵਿੱਚ ਮਰਜ਼ੀ ਸਭਾ ਦੀ ਕੋਈ ਚੱਕਰ ਨਹੀਂ ਆ ਜੋ ਹੈਗਾ ਆਪਾਂ ਭਾਜੀ ਤੁਹਾਨੂੰ ਪਤਾ ਹੀ ਆ ਬਸ ਆਪਾਂ ਬੈਠ ਕੇ ਸਲਾਹ ਕੀਤੀ ਵੀ ਆਪਾਂ ਮਾਲੇ ਬਲੇ ਨਹੀਂ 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 ਇਹਦਾ ਜੋ 165 ਹੀ ਇਹਦਾ ਵੀ 165 ਆ ਬੋਲੇ ਰ ਵੀ 165 ਜੋ ਕਿਚੇ ਭਾਜੀ ਇਹ ਵੀ ਭਾਜੀ ਉਹਨੇ ਦੀ ਦੇ ਦਿਆ ਜੋੜਾ ਜੀ ਭਾਜੀ ਕੋ ਲਊਗਾ ਨਾ ਹਾਂਜੀ ਇਹ ਵੀ ਡੇਢ ਦੀ ਹੈ ਛੋਟੀਆਂ ਹਾਂ ਅਜੇ ਕੋਈ ਵੀਰ ਜੋੜਾ ਲਊਗਾ ਮੈਂ 2000 ਰੁਪਏ ਵੀਰ ਕੋ ਕਹਿ ਕੇ ਛੋੜ ਕਰਾ ਦਊਗਾ ਜੇ ਇਕੱਠਾ ਜੋੜਾ ਲਊਗਾ ਜੋੜਾ ਲਊਗਾ ਇਹ ਹਾਂਜੀ ਇਹ ਦੋ ਨਹੀਂ ਫਿਰ ਵਾਧਾ ਕਰਾ ਦਾਂਗੇ ਨਹੀਂ ਦੋ ਵਾਧਾ ਕਰਾ ਦਾਂਗੇ ਸਰ ਕੋਈ ਬਾਕੀ ਕੋਈ ਨਹੀਂ ਕੋਈ ਨਹੀਂ ਕਰ ਲਾਂਗੇ ਮਾਨਤਾਨ ਹੋਇਆ ਜੇ ਅੱਗੇ ਉਹ ਜਰਾ ਮਾਨਤਾ ਇਹ ਗੱਲ ਹੈ ਜੀ ਪਾਜੀ ਇਹ ਕਰਕੇ ਵੇਖ ਚਲੋ ਮੈਂ ਇਹ ਨਹੀਂ ਕਹਿੰਦਾ ਮੰਨ ਲਓ ਹਜੇ ਛੋਟੀਆਂ ਨੇ ਮੈਲਾ ਮਾਰਨਾ ਦੁੱਧ ਬਹੁਤਾ ਨਹੀਂ ਬਤੀ ਦਿੱਤੀ ਕਿਲੋ ਆਰਾਮ ਨਾਲ ਬਣ ਜਾਣਾ ਬਣ ਜਾਣਾ ਤੇ ਬਾਕੀ ਇਹ ਆ 16 17 ਆ ਵਾਧਾ 35 ਕਿਲੋ ਮੰਨ ਲਓ ਜੇ ਗਰਮੀ ਕਰਕੇ ਦੁੱਧ ਘੱਟ ਨਾ ਹੋ ਜਾ ਹਾਂਜੀ 110 20 ਤੇ ਉਹ ਵੀ ਖੰਡਿਆ ਹੈ ਹਨਾ ਗੰਡਿਆ ਵੇ ਗੰਡਿਆ ਤੇ ਮੰਨ ਲਓ ਇਹੋ ਜਿਹੇ ਪਸ਼ੂ ਮੰਨ ਲਾ ਨਹੀਂ ਇਹ ਤੇ ਘਰ ਦਾ ਰੌਣਕ ਬੈਠੇ ਰੋ ਕੋਈ ਚੱਕਰ ਹੀ ਨਹੀਂ ਕਰੀ ਜਿੰਨਾ ਮੈਂ ਵੀ ਠੰਡੀ ਧੀਰੀ ਜਲਾ ਉਹ ਬਾਈ ਕਰੋ ਚੱਕਰ ਨਹੀਂ ਨਹੀਂ ਤੇ ਪਸ਼ੂ قسم ਕੇ ਇੱਕ ਰੌਟ ਠੀ ਜੇ ਦੁਬਾਰੇ ਨਹੀਂ ਮਾਂ ਦਿੰਦਾ ਇਹ ਨਸਲਾਂ ਦਾ ਮੁੱਲ ਨੂੰ ਗੱਲ ਨਸਬ ਨਸਬ ਅਰੇ ਵੀ ਇਹਨੇ ਖੋਖ ਲਵਾ ਲਿਆ ਸੀ ਮੈਨੂੰ ਦੱਸ ਦਈਏ ਹਾਂਜੀ ਹਾਂਜੀ 5000 ਲਵਾ ਲਿਆ ਥੋੜਾ ਜਿਹਾ ਆ ਵੇਖੋ ਇਹਦਾ ਸਿੰਗ ਵੀ ਕੋਈ 5000 ਉਹ ਕੰਮ ਨਹੀਂ ਕਰਨਾ ਵੀ ਲੋਕ ਖੋਖ ਲਾ ਕੇ ਠੀਕ ਆ ਹਾਂਜੀ ਹਾਂਜੀ ਮੰਨ ਲਓ ਤੁਹਾਨੂੰ ਆਪਾਂ ਉਹ ਕੰਮ ਨਹੀਂ ਕਰਨਾ ਆ ਸਚਾਈਏ ਬਿਲਕੁਲ ਸਹੀ ਗੱਲ ਆ ਆਪਾਂ ਲਾ ਵੀ ਸਕਦੇ ਜੇ ਕੋਈ ਗੱਲ ਨਹੀਂ ਏਡੀ ਇੱਕੋ ਸਕਿੰਟ ਦੀ ਗੱਲ ਆ ਹਾਂਜੀ ਪਰ ਆਪਾਂ ਆ ਗਿਆ ਨਹੀਂ ਇਹ ਦੱਸ ਕੇ ਦੱਸ ਕੇ ਦੱਸ ਗਿਆ ਪਹਿਲੀ ਵੀਡੀਓ ਪੂਰੀ ਲੋ ਬਾਈ ਜੇ ਕੋਈ ਭਰਾ ਲਾ ਲਓ ਲਾ ਸਕਦਾ ਤੇ ਲਾਇਆ ਕੇ ਚਲਾ ਸਕਦਾ ਵਾ ਬਿਲਕੁਲ ਠੀਕ ਆ ਠੀਕ ਆ ਜੀ ਇਹ ਖੋਹ ਜਰੂ ਲੱਤ ਗਿਆ ਕਰਮ ਵਾਲੀ ਪੱਤੀ ਜਿਉਂ ਉਹ ਤੇ ਸੁੰਦਰ ਹੀ ਇਹ ਵੀ ਡੇਢ ਦੀ ਭਾਜੀ ਹੈ ਰ ਇਹ ਵੀ ਡੇਢ ਦੀ ਡੇਢ ਦੀ ਦੋ ਭਾਜੀ ਇਹ ਵੀ ਡੇਢ ਦੀ ਜੇ ਕੋਈ ਕਿਸ ਦੇ ਵੀਰ ਦੇ ਫੇਟ ਆਉਂਦਾ ਜੋੜਾ ਤੇ ਮਾਨਤਾਲ ਦੇ ਵਿਕੀਚੇ ਭਾਜੀ ਕੋ ਖੁੱਲਾ ਕਰਾ ਸਕਦੇ ਤੁਸੀਂ ਫੋਨ ਲਾ ਕੇ ਆ ਵੀ ਮन्ने ਵੀ ਦੱਸ ਆ ਛੋਟੀ ਭਾਜੀ ਕਿਵੇਂ ਆ ਇਹ ਭਾਜੀ ਇਹ ਵੀ ਦੂਜਾ ਸੂਆ ਜੋ ਅੱਛਾ ਜੀ ਇਹਦੇ 10 ਤੋਂ 11 ਦੇ ਰਹਿੰਦੇ 12 ਅੱਛਾ ਜੀ ਠੀਕ ਆ ਇਹ ਕਿੰਨੇ ਦਾ 4000 ਪਹਿਲੇ ਸੂਏ ਦੁੱਧ ਦਿੱਤਾ ਜੇ ਮੈਂ ਤੁਹਾਡੀ ਖਰੀ ਗੱਲ ਕਾ ਆ ਵੀ 9 ਲੀਟਰ 9 ਲੀਟਰ ਇਹ ਭਾਜੀ ਇਹਨੇ ਆਪਣੇ ਘਰੋਂ ਹੀ ਲਈ ਆ ਅੱਛਾ ਠੀਕ ਆ ਠੀਕ ਆ ਆਪਣੇ ਘਰੋਂ ਲਈ ਆ ਰਿਸ਼ਤੇਦਾਰਾਂ ਕੋਲ ਲਈ ਆ ਅੱਛਾ ਜੀ ਠੀਕ ਆ ਕੋਈ ਨਹੀਂ ਕੋਈ ਤੇ ਹੋ ਉਹਨੇ ਵੀ ਆਸ ਨਹੀਂ ਹੈਗੀ ਆ 100% ਵੀ 11 ਗੇ ਲੀਟਰ ਚ ਵਾਈ ਕਰਾਉਗੀ। ਅੱਛਾ ਅੱਛਾ ਠੀਕ ਹੈ ਠੀਕ ਹੈ। ਬਾਕੀ ਕਾਟ ਕਾਟ ਤੇ ਚੰਗਾ ਵੈਨ ਕਾਟ ਕਾਟ ਚੰਗਾ ਥੋੜੀ ਕਿ ਲਸੇਰੀ ਰਹਿ ਗਈ। ਬਨੇ ਕੋਲਮ। ਤੇ ਖੋਲ ਕੇ ਬਾਈ ਦਿਖਾਈਏ ਫਿਰ ਇਹਨੂੰ ਆਪਾਂ। ਵਾਜੀ ਘੋਟੀ ਜਨੋ ਪੂਰੀ ਛੱਕ ਨਹੀਂ ਜਰ ਬਹੁਤ ਚੰਗੀ ਆ ਪਤਲੀ ਜੰਮੀ ਦੀ ਆ ਕਾਟ ਵੀ ਚੰਗਾ। ਕਾਟ ਵੀ ਚੰਗਾ। ਕਾਟ ਦਾ ਵਜਨ ਦੀ ਬਹੁਤ ਹੀ ਜ਼ਿਆਦਾ ਚੰਗੀ। ਇਹ ਥੋੜਾ ਜਿਹਾ ਨੀਲੀ ਚ ਪੱਕ ਰੱਖਦੀ ਮੱਥੇ ਦੇ ਤੁਲ ਜਿਹਾ ਆ ਗਿਆ ਵਾ। ਬਸ ਪਿਓਰੇ ਵੀ ਜੱਟ ਬਲੈਕ ਦੇ ਵਿੱਚ ਹੁੰਦੀ ਆ। ਇੱਕਾ ਕਾਟ ਕਾਟ ਤੇ ਸਿੰਗਲ ਹੱਡੀ। ਪਹਿਲੇ ਦੋ ਬੇੜਾ ਭਾਈ ਗਿ ਲਈ ਬੰਦੇ ਆ ਗਾ 9 ਲੀਟਰ ਦਿੱਤਾ ਵਾ ਤੇ ਚਲੋ ਹੋਰ ਕੇ ਭਰਾ ਕੋਲੋਂ ਦੀ ਤੋਂ ਨੇ ਕਰਾ 12 ਲੀਟਰ ਆ ਆ ਬਿਲਕੁਲ ਹੀ ਸੱਚ ਦੱਸਿਆ ਬਾਈ ਨੇ ਤੇ ਜਿਹੜੀਆਂ ਢਿੱਡ ਲਾਜੇ ਕਾਫੀ ਜਾਂ 1.5 ਲਾਜੂਗੀ 10 ਤੋਂ 12 ਹੋਰ ਬੜੀ ਭਈ ਗੱਡੀ ਇਹ ਬਾਕੀ ਥੜ੍ਹ ਸੋਣ ਜਿਹੜਾ ਬਹੁਤ ਹੀ ਚੰਗਾ ਲੱਗਾ ਹਲੋ ਪੁੱਛ ਪੜੀ ਜੀ ਨੋਕਲਾ ਥਣ ਲੱਗਾ ਵਾ ਲੋ ਜਿੱਕਰੋ ਚਾਹ ਕਾ ਸਰਜੀਵ ਭਰਾ ਸਾਂਭ ਲਾਜੋ ਤੇ ਚਲੋ ਦੁੱਧ ਚੰਗਾ ਭਰੀਓ ਭਾਜੀ ਹੁਣੇ ਦੀ ਖਾਮ ਛੱਡ ਰਹੀ ਆਪਾਂ ਹਾਂ ਕੋਈ ਨਹੀਂ ਕੋਈ ਛੱਡਾਂਗੇ ਸਾਹ ਸਮ ਚੱਲਣੀ ਕਿਉਂ ਨਹੀਂ ਆ ਹਾਂਜੀ ਹਾਂਜੀ ਇਹਦਾ ਨਾ ਮਨੇ ਵੀ 160 ਕਹੀ ਹੈ ਨਾ ਹਾਂਜੀ ਨਹੀਂ ਨਹੀਂ ਇੱਧਰ ਥੋੜਾ ਮੰਗਿਆ ਜਾਣਾ ਆਜੋ ਇੱਧਰ ਆਜੋ ਇੱਥੇ ਆ ਮੈਂ ਕਹਾ ਮੇਰਾ ਭਰਾ ਇਹਦਾ ਨਾ ਇੱਕ ਪੈਣ ਮੰਗ ਲਈ ਨਹੀਂ ਬਿਲਕੁਲ ਸਹੀ ਗੱਲ ਆ ਜੀ ਜੋ ਜਾਜਾ ਤੁਸੀਂ ਸਾਥ ਦੋ ਆਓ ਲੈ ਤੇ ਸੁ ਵੀਰ ਆਪਾਂ ਛੋਟਾਂ ਕਰਾਉਣੀਆਂ ਖੁੱਲੀਆਂ ਭਾਜੀ ਮੋਲੇ ਇਹਦਾ ਭਾਂ ਕਰ ਲਈਏ 85 86 ਅੱਛਾ ਜੀ ਬਿਆਸੀਆ ਦੀ ਝੱਟੀ ਦੇ ਦੀਏ ਨਹੀਂ ਹੈਗੀ ਕਸਰਾ ਜੀ ਹੈਗੀ ਆ ਹਾਂਜੀ ਹਾਂ ਨਹੀਂ ਕਰਨੀ ਕਸਰਾ ਨਹੀਂ ਕੱਟਣੀ 77000 ਰੁਪਇਆ 200 ਛੋਟ ਹੋ ਜਾ ਲਓ ਜੀ ਆਹ ਇੱਕ ਝੋਟੀ ਚੰਗੀ ਬੜੀ ਪਹਿਲੇ ਪੂਰੇ ਕਰਦ ਵਜਨ ਨਹੀਂ ਬਿਲਕੁਲ ਵਲਕੜੀ ਝੋਟੀ ਕਿ ਨਹੀਂ ਸ਼ੱਕ ਬਸ ਸਾਹਮਣ ਵਾਲੀ ਆ ਥੋੜੀ ਹਾਂਜੀ ਮੈਂ ਥੋੜੀ ਜਿਹੀ ਦਸੇ ਰਹੀ ਆ ਸਾਹਮਣ ਵਾਲੀ ਜੀ ਗੱਲ ਆ ਭਾਜੀ ਬਾਕੀ ਝੋਟੀ ਚਲੋ ਹੁਣ ਆਪਣਾ ਭਰਾ ਐ ਆਪਣਾ ਵੀਡੀਓ ਚ ਪਾਉਣ ਕਰਕੇ ਇਹੋ ਜੀ ਝੋਟੀ ਦਾ ਆਪ ਖੜ ਕੇ 85 90 ਦੀ ਜੀ ਵੇਖ ਸਕਦੀ ਵੇਖ ਸਕਦੀ ਨਹੀਂ ਹੈਗੀ ਕਮਾਈ ਮੈਂ ਕਰੀ ਲਈ ਕਿ ਨਹੀਂ ਝੋਟੀ ਇਹਨਾਂ ਲਈ ਨਹੀਂ ਝੋਟੀ ਕਮਾਈ ਆ ਮੈਂ ਕੋਈ ਬੰਦਾ ਇੱਕ ਦੀ ਤੇਰੇ ਕਰਕੇ ਲਈ ਆ ਲੋਬ ਜੀ ਜੇ ਕੋਈ ਭਰਾ ਸਾਹਮਣੇ ਵੇਖ ਸਕਦਾ ਤੇ ਰੁਪਈਏ ਚਾਰ ਛੱਡਦੀ ਆ ਝੋਟੀ ਜਰੂਰ ਆ ਤੇ 10 ਤੋਂ 12 ਆਹਦੇ ਲੈ ਜੂਗੀ ਕਰਮਾਲੀ ਹਾਂਜੀ ਕਰੋ ਜੀ ਚੈੱਕ ਇਧਰ ਛੱਡੇ ਛੋਡੇ ਦੀਆਂ ਇਹ ਵੀ ਸਫਾਈਆਂ ਪੂਰੀਆਂ ਆ ਹਾਂਜੀ ਇਹ ਹੋਰ ਬਗੀਚੇ ਭਾਜੀ ਕੁਝ ਕਾਣਾ ਹੋਵੇ ਆਪਾਂ ਬਾਕੀ ਇਹੋ ਹੀ ਆ ਵੀਰ ਜੀ ਆਪਣੇ ਹੱਥ ਜੋੜ ਕੇ ਬੇਨਤੀ ਹਾਂਜੀ ਇਹ ਤਸੱਲੀ ਕਰਕੇ ਹਾਂਜੀ ਤੇ ਫੇਰ ਖੜੋ ਠੀਕ ਹੈ ਠੀਕ ਹੈ ਲਓ ਜੀ ਚਲੋ ਇਹ ਆਪਣਾ ਭਰਾ ਆ ਪਹਿਲੀ ਵੀਡੀਓ ਕੋਲ ਲੱਗਾ ਹੈ ਸਾਹੀ ਜਿਹੜੀ ਗੱਲ ਦਸੂਗਾ ਉਹ ਚ ਕੋਈ ਗੱਲ ਨਹੀਂ ਸੱਚ ਹੋਗਾ ਨਹੀਂ ਬਿਲਕੁਲ ਮੈਂ ਅੱਗੇ ਕਹਿਣਾ ਵੀ ਜੇ ਕੇ ਕੋਹ ਹੋਰ ਹੁੰਦੀ ਉਹਨੇ ਕਹਿੰਦੇ 12 ਲੀਟਰ ਪਹਿਲਾਂ ਦਿਆ ਬਿਲਕੁਲ ਭਾਈ ਆਪਾਂ ਜੋ ਆਖਿਆ ਜਿਹੜਾ ਜੋਚ ਵਾਈ ਕੀਤੀ ਆ ਨਾ ਉਹੋ ਹੀ ਦਸਣਾ ਆ ਬਿਲਕੁਲ 12 ਦਾ ਦਾਂਗੇ ਹੁਣ 13 ਦੇ ਦਊਗੀ ਬਸ ਜਿੰਨਾ ਇਹਦਾ ਵਜ਼ਨ ਮੌਜੂਦ ਹੈ ਜਿੰਨੀ ਸੋਨੇ ਚ ਨਕੀ ਇਹਨਾ ਕੀ ਦੇਣਾ ਆ 10-11 ਕਿਲੋ ਦੁੱਧ ਬਿਲਕੁਲ ਬਿਲਕੁਲ ਸਹੀ ਕਿਹਾ ਬਗੀਚੇ ਭਾਈ ਜੀ ਪੁੱਛੋ ਕਿੰਨਾ ਟਾਈਮ ਹੋ ਗਿਆ ਆਪਾਂ ਪਾਉਂਦੇ ਜੋ ਕੋਈ ਦੱਸਿਆ ਉਹ ਕੋਈ ਅੱਗੇ ਨਿਕ Andy. Andy. ਜਿਹੜਾ ਵੀਰਪਰਾ ਕੋਈ ਮੇ ਪਸ਼ੂ ਲਊਗਾ ਮੇਰ ਕੋ ਉਹਨੂੰ ਆਪੇ ਪਰਾ ਲੱਗ ਜਾਊਗਾ ਵੀ ਹਾਂ ਵੀ ਕਿੰਨਾ ਕਿ ਝੂਟ ਨਿਕਲੇ ਆਏ ਨੇ ਬਿਲਕੁਲ ਬਿਲਕੁਲ ਸਹੀ ਗੱਲ ਐ ਜੀ ਬਾਕੀ ਦੇਖਣ ਦਿਆਵਾ ਚੱਡਿਆਂ ਨੂੰ ਦੇਖਣ ਦਿਆ ਤੇ ਹੈਗਾ ਦੁੱਧ ਇਹ ਮਹੀਆਂ ਦੀ ਚਵਾਈ ਕਰਨ ਆਪਾਂ ਆਨਲਾਈਨ ਕਰ ਲਾਂ ਦੋ ਟਾਈਮ ਕਰ ਲਾਂ ਚਾਰ ਟਾਈਮ ਟਾਈਮ ਕੋਈ ਚੱਕਰ ਨਹੀਂ ਪੈਣੀ ਠੀਕ ਐ ਠੀਕ ਜੀ ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਐ ਜੀ ਇਹ ਕਿ ਵੀਰਪਰਾ ਕੋ ਨਹੀਂ ਪਹੁੰਚਿਆ ਜਾਂਦਾ ਤੇ ਜ਼ਰੂਰ ਵੀਡੀਓ ਆਣੀ ਆ ਹਾਂਜੀ ਬਿਲਕੁਲ ਸਹੀ ਗੱਲ ਐ 10 ਦੇ ਦੱਸ ਦੇ ਦੱਸ 10 ਦੇ 15 ਕਿਲੋ ਕਹਿ ਦਈਏ ਉਹਨੇ ਥੋੜਾ ਦੇ ਨਹੀਂ ਬਿਲਕੁਲ ਸਹੀ ਗੱਲ ਐ ਇਹ ਮੋਰ ਜੀ ਸਾਡੇ ਬਿਲਕੁਲ ਸਹੀ ਆ ਜੀ। ਲਓ ਭਜੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ।